ਜਾਣ ਵਾਲਿਆਂ ਨੂੰ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ, ਵੱਡਾ ਨੁਕਸਾਨ ਦੇਖਣਾ ਪੈ ਸਕਦਾ ਹੈ। ਜੀ ਹਾਂ, ਬਹੁਤ ਵੱਡੀ ਖਬਰ ਲੈ ਕੇ ਆਏ ਹਾਂ ਕਿ ਜਸਟਿਨ ਟਰੂਡੋ ਨੇ ਇੱਕ ਟਵੀਟ ਕਰਕੇ ਸਾਰੇ ਪਾਸੇ ਹੀ ਇੱਕ ਧਮਾਕਾ ਕਰ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਲੋ ਜਿਹੜੇ ਲੋ ਵੇਜ ਨੇ, ਲੋ ਵੇਜ ਯਾਨੀ ਜਿਹੜੀ ਘੱਟ ਤਨਖਾਹ ਵਾਲੇ ਜਾਂ ਘੱਟ ਕਹਿ ਲਓ ਕਿ ਟੈਂਪਰੇਰੀ ਵਰਕਰ ਜਿਹੜੇ ਨੇ, ਉਹਨਾਂ ਦੀ ਗਿਣਤੀ ਹੈ ਉਹ ਕੈਨੇਡਾ ਦੇ ਵਿੱਚ ਘਟਾਈ ਜਾਵੇਗੀ। ਇਹਦੇ ਮਾਇਨੇ ਕੀ ਹੈ? ਤੁਹਾਨੂੰ ਦੱਸ ਦਈਏ ਕਿ ਜਸਟਿਨ ਟਰੂਡੋ ਨੇ ਦੇਰ ਰਾਤ ਇੱਕ ਟਵੀਟ ਕੀ ਕੀਤਾ। ਉਸ ਟਵੀਟ ਦੇ ਵਿੱਚ ਕਿਹਾ ਕਿ "We are reducing the number of low wage temporary foreigner workers in the Canada. The labor market has changed now. Now is the time for the our business to invest in Canadian workers and youth." ਇਸ ਦਾ ਮਤਲਬ ਇਹ ਹੈ ਕਿ ਉਹ ਕਹਿ ਰਹੇ ਨੇ ਕਿ ਸਾਡੇ ਦੇਸ਼ ਦੇ ਵਿੱਚ ਜਿੰਨੇ ਵੀ ਘੱਟ ਅਮਾਊਂਟ ਵਾਲੇ ਜਾਂ ਘੱਟ ਕਹਿ ਲਓ ਕਿ ਤਨਖਾਹ ਵਾਲੇ ਜਿਹੜੇ ਵਰਕਰ ਨੇ, ਜਿਹੜੇ ਟੈਂਪਰੇਰੀ ਵਰਕਰ ਨੇ, ਜਿਹੜੇ ਦਿਹਾੜੀਆਂ ਤੇ ਕੰਮ ਕਰਦੇ ਨੇ ਜਾਂ ਜਿਹੜੇ ਹੋਰ ਜਿਹੜੇ ਕੰਮ ਕਰਦੇ ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਘਾਟਾ ਕੀਤਾ ਜਾਵੇਗਾ, ਯਾਨੀ ਕਿ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਵੇਗਾ। ਕੰਮ ਉਹਨਾਂ ਨੂੰ ਦਿੱਤਾ ਜਾਵੇਗਾ ਜਿਹੜੇ ਪੱਕੇ ਨੇ ਤੇ ਜਿਹੜੇ ਕੈਨੇਡੀਅਨ ਸਿਟੀਜ਼ਨ ਨੇ ਜਾਂ ਕੈਨੇਡੀਅਨ ਜਿਹੜੇ ਯੂਥ ਨੇ, ਉਹਨਾਂ ਦੇ ਵਿੱਚ ਕੰਮ ਦਾ ਵਧਾਵ ਜਿਹੜਾ ਆ, ਕੰਮ ਦਾ ਜਿਹੜਾ ਵਿਸਤਾਰ ਹੈ, ਉਹ ਉਹਨਾਂ ਦੇ ਵਿੱਚ ਕੀਤਾ ਜਾਵੇਗਾ। ਯਾਨੀ ਕਿ ਜਿਹੜੇ ਉੱਥੇ ਟੈਂਪਰੇਰੀ ਰਹਿ ਰਹੇ ਨੇ, ਜਿਹੜੇ ਟੈਂਪਰੇਰੀ ਉੱਥੇ ਕੰਮ ਕਰ ਰਹੇ ਨੇ, ਉਹਨਾਂ ਨੂੰ ਝਟਕਾ ਦਿੱਤਾ ਜਾਵੇਗਾ। ਖਾਸ ਕਰ ਪੰਜਾਬੀਆਂ ਨੂੰ, ਖਾਸ ਕਰ ਪੰਜਾਬੀਆਂ ਨੂੰ ਉੱਥੇ ਝਟਕੇ ਦਾ ਜਿਹੜਾ ਆ ਉਹ ਜਿਹੜਾ ਸਾਹਮਣਾ ਕਰਨਾ ਪੈਣਾ ਹੈ। ਉਸ ਦੇ ਜਿਹੜਾ ਲਾਸ ਹੈ, ਜਿਹੜਾ ਪੰਜਾਬੀਆਂ ਨੂੰ ਜ਼ਿਆਦਾ ਲਾਸ ਹੋਣਾ। ਤੁਹਾਨੂੰ ਯਾਦ ਹੈ, ਤੁਹਾਨੂੰ ਸਭ ਪਤਾ ਹੈ ਕਿ ਕਿਸ ਤਰ੍ਹਾਂ ਕੈਨੇਡਾ ਦੇ ਵਿੱਚ ਸਿਰਫ ਤੇ ਸਿਰਫ ਭਾਰਤੀ ਜਾਂ ਪੰਜਾਬੀ ਜਿਹੜੇ ਸੀਗੇ ਉਹ ਜਾਂਦੇ ਨੇ। ਜ਼ਿਆਦਾਤਰ ਜਿਹੜੇ ਸੀਗੇ ਉਹ ਪੰਜਾਬੀ ਨੇ ਤੇ ਪੰਜਾਬੀਆਂ ਨੂੰ ਹੀ ਇਹ ਇਨਡਾਇਰੈਕਟਲੀ ਇਹ ਚੀਜ਼ ਝੱਲਣੀ ਪੈਣੀ ਹੈ, ਇਨਡਾਇਰੈਕਟਲੀ ਇਹ ਨੁਕਸਾਨ ਜਿਹੜਾ ਇਹ ਝੱਲਣਾ ਪੈਣਾ, ਕਿਉਂਕਿ ਪੰਜਾਬੀਆਂ ਨੂੰ ਹੀ ਇਹ ਲਾਸ ਹੋਣਾ ਹੈ। ਲੋ ਵੇਜ ਲੋ ਵੇਜ ਦਾ ਇਹੀ ਮਤਲਬ ਹੈ ਕਿ ਜਿਹੜੇ temporary worker, low wage temporary workers ਨੂੰ ਕੈਨੇਡੀਆ ਕੈਨੇਡਾ ਦੇ ਵਿੱਚ ਕੰਮ ਨਹੀਂ ਦਿੱਤਾ ਜਾਵੇਗਾ, ਉਹਨਾਂ ਨੂੰ ਨੁਕਸਾਨ ਝੱਲਣਾ ਪੈਣਾ। ਇੱਕ ਟਵੀਟ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਸਟਿਨ ਟਰੂਡੋ ਦਾ, ਜਿਸ ਨੂੰ ਰਾਤ ਦੇ ਵਿੱਚ ਉਹਨਾਂ ਨੇ ਸਾਢੇ ਨੌਂ ਵਜੇ ਇੱਕ ਟਵੀਟ ਕਰਕੇ ਇਹ ਗੱਲ ਕਹੀ ਹੈ ਕਿ ਜਿਹੜੇ ਕੈਨੇਡਾ ਦੇ ਵਿੱਚ ਬੈਠੇ ਪੰਜਾਬੀ ਜਾਂ ਹੋਰ ਸਭ ਨੇ, ਉਹਨਾਂ ਤੇ ਕਿਸ ਤਰੀਕੇ ਦੀ ਗਾਜ ਪੈਣੀ ਹੈ, ਉਸ ਤਰੀਕਾ ਕਿਸ ਤਰੀਕੇ ਦੀ ਇਹ ਗਾਜ ਪੈ ਸਕਦੀ ਹੈ, ਇਹ ਟਵੀਟ ਸਾਫ਼-ਸਾਫ਼ ਕਲੀਅਰ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਵੀ ਇਲੈਕਸ਼ਨਸ ਆ ਰਹੇ ਨੇ ਤੇ ਹੋਰ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੂੰ ਸਾਰੀ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਇਲੈਕਸ਼ਨ ਦੇ ਚੱਲਦੇ ਆ ਇਹ ਬਦਲਾਵ ਜਿਹੜੇ ਸੀਗੇ ਉਹ ਹੋਰ ਜ਼ਿਆਦਾ ਤੇਜ਼ ਹੋ ਜਾਣਗੇ ਤੇ ਇੱਕੋ ਦਮ ਹੀ ਇੱਕ ਟਵੀਟ ਕਰਕੇ ਕਹਿ ਦੇਣਾ ਕਿ ਲੋ ਵੇਜ ਜਿਹੜੇ ਟੈਂਪਰੇਰੀ ਵਰਕਰਸ ਹੈ, ਉਹਨਾਂ ਦੀ ਗਿਣਤੀ ਨੂੰ ਘਟਾਇਆ ਜਾਵੇਗਾ। ਉਹਨਾਂ ਦੀ ਗਿਣਤੀ ਨੂੰ ਘਟਾਉਣ ਦਾ ਮਤਲਬ ਇਹੀ ਹੈ ਕਿ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਵੇਗਾ, ਕੰਮ ਮਿਲਣੇ ਨਹੀਂ ਹੈ। ਕੰਮ ਨਹੀਂ ਮਿਲੇਗਾ ਤਾਂ ਕੰਮ ਜਿਹੜੇ ਜਿਹੜੇ ਵਰਕਰ ਨੇ ਉਹ ਵੀਜ਼ੇ ਵੀ ਘੱਟ ਲੈਣਗੇ ਜਾਂ ਕੈਨੇਡਾ ਜਾਣ ਦਾ ਜਦੋਂ ਕੋਈ ਫਾਇਦਾ ਹੀ ਨਹੀਂ ਹੋਣਾ, ਉੱਥੇ ਕੰਮ ਹੀ ਨਹੀਂ ਮਿਲਣਾ ਤੇ ਉੱਥੇ ਨੁਕਸਾਨ ਹੋਣਾ ਹੀ ਹੋਣਾ ਹੈ। ਉੱਥੇ ਜ਼ਿਆਦਾ ਤੋਂ ਜ਼ਿਆਦਾ, ਸਭ ਤੋਂ ਜ਼ਿਆਦਾ ਡੈਂਟ ਜਿਹੜਾ ਹੈ ਉਹ ਪੰਜਾਬੀਆਂ ਨੂੰ ਪੈਂਦਾ ਹੈ, ਪੰਜਾਬੀਆਂ ਨੂੰ ਹੀ ਲਾਸ ਹੁੰਦਾ ਹੈ, ਕਿਉਂਕਿ ਜਦੋਂ ਵੀਜ਼ਾ ਲੱਗਦਾ ਹੈ, ਵੀਜ਼ਾ ਇੰਨਾ ਸੌਖਾ ਨਹੀਂ ਲੱਗਦਾ। ਪੰਜਾਬੀਆਂ ਨੂੰ ਸਭ ਪਤਾ ਹੈ ਕਿ ਕਿਵੇਂ ਜ਼ਮੀਨਾਂ ਜਾਂ ਆਪਣੇ ਜਿਹੜੇ ਚੀਜ਼ਾਂ ਨੇ ਉਹ ਸੈਕਰੀਫਾਈਸ ਕਰਕੇ ਇੱਕ ਵੀਜ਼ਾ ਲੱਗਦਾ, ਤੇ ਉਹ ਵੀਜ਼ਾ ਲੱਗਣ ਤੋਂ ਬਾਅਦ ਜਦੋਂ ਇੱਕ ਇੱਕ ਪੁੱਤ ਜਿਹੜਾ ਜਾਂ ਕੋਈ ਧੀ ਜਿਹੜੀ ਹੈ ਉਹ ਕੈਨੇਡਾ ਪਹੁੰਚਦੀ ਹੈ ਤੇ ਉੱਥੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਜੂਝ ਕੇ, ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿ ਕੇ ਆਪਣੇ ਆਪ ਨੇ ਆਪਣੇ ਪਰਿਵਾਰ ਨੂੰ ਸੰਭਾਲਣਾ, ਆਪਣੇ ਆਪ ਨੂੰ ਸੰਭਾਲਣਾ ਉੱਥੇ ਬਹੁਤ ਵੱਡੀ ਇੱਕ ਇੱਕ ਕਹਿ ਲਓ ਕਿ ਬਹੁਤ ਵੱਡਾ ਇੱਕ ਚੈਲੰਜ ਬਣ ਜਾਂਦਾ ਹੈ, ਕਿਉਂਕਿ ਬਗਾਨੇ ਮੁਲਕ ਦੇ ਵਿੱਚ ਕੋਈ ਤੁਹਾਡਾ ਸਾਥੀ ਨਹੀਂ ਹੁੰਦਾ, ਬਗਾਨੇ ਮੁਲਕ ਦੇ ਵਿੱਚ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਦੋਸਤ ਕੰਮ ਨਹੀਂ ਆਉਂਦਾ। ਉੱਥੇ ਤੁਹਾਨੂੰ ਖੁਦ ਨੂੰ ਹੀ ਮਿਹਨਤ ਮਜ਼ਦੂਰੀ ਜਾਂ ਆਪਣੀ ਮਿਹਨਤ ਨਾਲ ਕੰਮ ਕਰਨਾ ਪੈਂਦਾ ਹੈ। ਤੇ ਉੱਥੇ ਜਦੋਂ ਕੰਮ ਹੀ ਨਾ ਮਿਲੇ, ਉੱਥੇ ਨੁਕਸਾਨ ਹੋਰ ਜ਼ਿਆਦਾ ਭਾਰੀ ਪੈ ਜਾਂਦਾ ਹੈ, ਹੋਰ ਜ਼ਿਆਦਾ ਦੁਖਦਾ, ਕਿਉਂਕਿ ਇੰਨਾ ਪੈਸਾ ਲਾ ਕੇ ਜਦੋਂ ਬੱਚਾ ਬਾਹਰ ਜਾਂਦਾ ਹੈ, ਕੋਈ ਵੀ ਹੈ ਬੱਚਾ ਬਾਹਰ ਜਾਂਦਾ ਜਾਂ ਕੋਈ ਮਾਂ ਪਿਓ ਬਾਹਰ ਜਾਂਦੇ ਨੇ, ਉੱਥੇ ਜਦੋਂ ਉੱਥੇ ਜਾ ਕੇ ਕੰਮ ਨਾ ਮਿਲੇ, ਕੰਮ ਲਈ ਧੱਕੇ ਖਾਣੇ ਪੈਣ, ਉਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਤਾਂ ਹੁਣ ਇੱਕ ਟਵੀਟ ਜਿਹੜਾ ਹੈ, ਜਸਟਿਨ ਟਰੂਡੋ ਦਾ ਟਵੀਟ ਹੈ ਜਿਹੜਾ, ਉਹ ਵੀ ਜਿਹੜਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਧਮਾਕਾ ਕਹਿ ਸਕਦੇ ਉਹਦੇ ਲਈ ਕਰ ਸਕਦਾ, ਪੰਜਾਬੀਆਂ ਦੇ ਲਈ ਜਿਹੜਾ ਧਮਾਕਾ ਕਹਿ ਸਕਦੇ ਹਾਂ, ਕਿਉਂਕਿ ਇੱਕ ਟਵੀਟ ਨੇ, ਇੱਕ ਸਿਆਸਤ ਦੇ ਟਵੀਟ ਨੇ ਉੱਥੇ ਜਿਹੜੀ ਹੈ ਉਹ ਚੀਜ਼ਾਂ ਬਦਲ ਦੇਣੀ ਹੈ, ਕਿਉਂਕਿ ਟੈਂਪਰੇਰੀ ਵਰਕਰ ਉਹਨਾਂ ਨੇ ਕਲੀਅਰਲੀ ਕਿਹਾ ਕੈਨੇਡਾ ਦੇ ਵਿੱਚ ਟੈਂਪਰੇਰੀ ਜਿਹੜੇ ਫੋਰਨਰ ਨੇ, ਈਵਨ ਫੋਰਨਰ ਉਹ ਕਹਿ ਰਹੇ ਨੇ, ਜਿਹੜੇ ਫੋਰਨਰ, ਜਿਹੜੇ ਵਿਦੇਸ਼ੀ ਨੇ, ਜਿਹੜੇ ਬਾਹਰੋਂ ਆਏ ਨੇ, ਬਾਹਰੋਂ ਆਏ ਦਾ ਮਤਲਬ ਇਹੀ ਹੈ ਪੰਜਾਬੀ, ਯਾਨੀ ਕਿ ਜਿੰਨੇ ਪੰਜਾਬੀ ਨੇ ਉਹ ਬਾਹਰੋਂ ਆਏ ਨੇ, ਉਹਨਾਂ ਤੇ ਹੀ ਇਹ ਗਾਜ ਡਿੱਗ ਸਕਦੀ ਹੈ। ਜਸਟਿਨ ਟਰੂਡੋ ਨੇ ਟਵੀਟ ਜਿਹੜਾ ਕੀਤਾ ਸੀਗਾ, ਉਸ ਟਵੀਟ ਟਵੀਟ ਦੇ ਬਹੁਤ ਸਾਰੇ ਮਾਇਨੇ ਨੇ, ਬਹੁਤ ਸਾਰੇ ਮਤਲਬ ਨੇ, ਕਿਉਂਕਿ ਸਿਆਸਤ ਉੱਥੇ ਵੀ ਹੋ ਸਕਦੀ ਹੈ, ਕਿਉਂਕਿ ਇਲੈਕਸ਼ਨਸ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਇਲੈਕਸ਼ਨਸ ਆ ਰਹੇ ਨੇ ਤੇ ਇਲੈਕਸ਼ਨ ਦੇ ਬਾਅਦ ਹੁਣ ਚੀਜ਼ਾਂ ਹੋਰ ਜ਼ਿਆਦਾ ਚੇਂਜ ਹੋ ਸਕਦੀਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਲੇਬਰ ਮਾਰਕੀਟ ਹੈ ਉਹ ਚੇਂਜ ਹੋ ਰਹੀ ਹੈ। ਲੇਬਰ ਮਾਰਕੀਟ ਚੇਂਜ ਹੋਣ ਦਾ ਵੀ ਮਤਲਬ ਹੈ ਕਿ ਕਿਉਂਕਿ ਉਹਨਾਂ ਨੂੰ ਇਹ ਟਰਸਟ ਜਿਹੜਾ ਆ ਉਹ ਹੋਰ ਆਪਣੇ ਸਿਟੀਜ਼ਨ ਦੇ ਉੱਤੇ, ਯਾਨੀ ਕਿ ਜਿਹੜੇ ਨਾਨ ਫੋਰਨਰ ਨੇ ਉਹਨਾਂ ਦੇ ਉੱਤੇ ਟਰਸਟ ਜਿਹੜਾ ਆ ਉਹ ਜਤਾਉਣ ਦੀ ਇੱਕ ਟਵੀਟ ਦੇ ਰਾਹੀਂ ਇੱਕ ਗੱਲ ਰੱਖੀ ਗਈ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਸਾਡਾ ਸਾਡੇ ਜੇ ਦੇਸ਼ ਦੇ ਵਿੱਚ ਜਿਹੜੇ ਹੋਰ ਚੇਂਜਸ ਆਣਗੇ, ਉਹ ਚੇਂਜਸ ਦਾ ਭਰਪਾਈ ਅਸੀਂ ਕਿੱਥੇ ਕਰਾਂਗੇ ਹੀ, ਕਿਉਂਕਿ ਹੁਣ ਲੇਬਰ ਸਿਸਟਮ ਜਿਹੜੇ ਉਹਨਾਂ ਨੇ ਚੇਂਜ ਕਰ ਦਿੱਤੇ ਨੇ। ਟਵੀਟ ਤੁਹਾਨੂੰ ਅਸੀਂ ਦੁਬਾਰਾ ਪੜ੍ਹ ਕੇ ਸੁਣਾ ਦਿੰਦੇ ਹਾਂ। ਜਸਟਿਨ ਟਰੂਡੋ ਰਾਤ ਨੂੰ ਨੌ ਵੱਜ ਕੇ ਬਾਈ ਮਿੰਟ ਤੇ ਟਵੀਟ ਕਰਦੇ ਨੇ ਕਿ "We are reducing the number of low wage temporary foreigner workers in Canada. The labor market has changed. Now is the time for the our business to invest in Canadian workers and youth." ਯਾਨੀ ਕਿ ਕੈਨੇਡਾ ਦੇ ਵਿੱਚ ਜਿਹੜੇ ਰਹਿਣ ਵਾਲੇ ਬੰਦੇ ਨੇ ਜਾਂ ਕੈਨੇਡਾ ਦੇ ਜਿਹੜੇ ਸਿਟੀਜ਼ਨ ਨੇ ਜਾਂ ਕੈਨੇਡਾ ਦੇ ਜਿਹੜੇ ਨਾਨ ਫੋਰਨਰ ਨੇ, ਉਹਨਾਂ ਤੇ ਜ਼ਿਆਦਾ ਜ਼ੋਰ ਦਿੱਤਾ ਜਾਵੇਗਾ। ਉਹਨਾਂ ਨੂੰ ਇਨਵੈਸਟਿੰਗ ਲਈ, ਉਹਨਾਂ ਨੂੰ ਬਿਜ਼ਨਸ ਲਈ, ਉਹਨਾਂ ਨੂੰ ਹੋਰ ਤਰੀਕਿਆਂ ਦੇ ਲਈ ਹੋਰ ਜ਼ਿਆਦਾ ਪ੍ਰਵੋਕ ਕੀਤਾ ਜਾਵੇਗਾ। ਉਹਨਾਂ ਨੂੰ ਜ਼ਿਆਦਾ ਇਨਕਰੇਜ ਕੀਤਾ ਜਾਵੇਗਾ, ਉਹਨਾਂ ਨੂੰ ਜ਼ਿਆਦਾ ਕੰਮ ਦਿੱਤਾ ਜਾਵੇਗਾ ਐਸ ਕੰਪੇਅਰ ਟੂ ਲੇਬਰ, ਯਾਨੀ ਐਸ ਕੰਪੇਅਰ ਟੂ ਫੋਰਨਰ ਜਿਹੜੇ ਨੇ। ਉਹਨਾਂ ਨੇ ਕਲੀਅਰਲੀ ਇਹ ਚੀਜ਼ ਕਹੀ ਹੈ ਕਿ ਜਿਹੜੇ ਟੈਂਪਰੇਰੀ ਯਾਨੀ ਕਿ ਲੋ ਵੇਜ, ਯਾਨੀ ਘੱਟ ਤਨਖਾਹ ਲੈਣ ਵਾਲੇ ਜਾਂ ਘੱਟ ਅਮਾਉਂਟ ਲੈਣ ਵਾਲੇ ਬੰਦੇ ਨੇ, ਉਹਨਾਂ ਤੇ ਗਾਜ ਡਿੱਗੇਗੀ। ਯਾਨੀ ਕਿ ਉਹ ਜਸਟਿਨ ਟਰੂਡੋ ਦੇ ਵਰਡਸ ਨੇ ਕਿ ਗਾਜ ਡਿੱਗ ਸਕਦੀ ਹੈ ਉਹਨਾਂ ਦੇ ਜਿਹੜੇ ਘੱਟ ਕੰਮ ਲੈਣ ਵਾਲੇ ਜਾਂ ਘੱਟ ਪੈਸੇ ਲੈਣ ਵਾਲੇ ਜਿਹੜੇ ਬੰਦੇ ਨੇ ਉਹਨਾਂ ਤੇ। ਇਹ ਟੈਂਪਰੇਰੀ ਜਿਹੜੇ ਟੈਂਪਰੇਰੀ ਉੱਥੇ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਹਾਲਾਂਕਿ ਸਿਟੀਜ਼ਨ ਉਹਨਾਂ ਨੇ ਕਿਸ ਤਰ੍ਹਾਂ ਕੈਟੇਗਰਾਈਜ਼ ਕਰਨਾ ਹੈ, ਉਹਨਾਂ ਨੇ ਜਿਹੜੇ ਕੈਨੇਡਾ ਦੇ ਵਿੱਚ ਜਿਹੜੇ ਪੀਆਰ ਹੋ ਚੁੱਕੇ ਨੇ ਉਹਨਾਂ ਤੇ ਕੀ ਕੈਟੇਗਰਾਈਜ਼ ਕਰਨੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਜਿਹੜਾ ਟਵੀਟ ਉਹਨਾਂ ਨੇ ਕੀਤਾ ਉਸ ਦੇ ਵਿੱਚ ਇਹ ਕਲੀਅਰਲੀ ਹੈ, ਕਿਉਂਕਿ ਉਹ ਇਹ ਕਹਿ ਰਹੇ ਨੇ ਕਿ ਕੈਨੇਡਾ ਦੇ ਵਿੱਚ ਜਿਹੜੇ ਕੈਨੇਡੀਅਨ ਸਿਟੀਜ਼ਨ ਨੇ ਜਾਂ ਕੈਨੇਡਾ ਦੇ ਵਿੱਚ ਜਿਹੜੇ ਯੂਥ ਹੈ, ਉਹਨਾਂ ਦੀ ਆਪ ਦੀ ਜਿਹੜੀ ਯੂਥ ਹੈ, ਉਹਨਾਂ ਨੂੰ ਇਨਕਰੇਜ ਕਰਨ ਦਾ ਹੁਣ ਜਿਹੜਾ ਪਹਿਲ ਹੈ ਉਹ ਕੈਨੇਡਾ ਸ਼ੁਰੂ ਕਰਤਾ ਤੇ ਪੰਜਾਬੀਆਂ ਨੂੰ ਝਟਕਾ ਉਹਨਾਂ ਨੇ ਕਲੀਅਰਲੀ ਦੇਤਾ। ਕੈਨੇਡਾ ਨੂੰ ਕੈਨੇਡਾ ਨੇ ਪੰਜਾਬੀਆਂ ਨੂੰ ਝਟਕਾ ਦਿੱਤਾ, ਇਨਡਾਇਰੈਕਟਲੀ ਪੰਜਾਬੀਆਂ ਨੂੰ ਝਟਕਾ ਦੇ ਕੇ ਉਹਨਾਂ ਨੇ ਕਲੀਅਰ ਕਰ ਦਿੱਤਾ ਹੈ ਕਿ ਸਾਡੀ ਪ੍ਰਾਇਓਰਟੀ ਜਿਹੜੀ ਹੈ ਉਹ ਕੈਨੇਡੀਅਨ ਸਿਟੀਜ਼ਨ ਹੋਵੇਗੀ, ਕੈਨੇਡੀਅਨ ਯੂਥ ਹੋਵੇਗਾ। ਹਾਲਾਂਕਿ ਇਸ ਦੇ ਵਿੱਚ ਜੋ ਚੀਜ਼ ਹੋ ਸਕਦੀ ਹੈ, ਪੀਆਰ ਵਾਲਾ ਸਿਸਟਮ ਕੀ ਹੋ ਸਕਦਾ ਹੈ, ਜਿਹੜੇ ਪੰਜਾਬੀ ਜਿਹੜੇ ਉੱਥੇ ਪੀਆਰ ਕਰਕੇ ਰਹਿ ਰਹੇ ਨੇ, ਕਾਫੀ ਸਾਲਾਂ ਤੋਂ ਰਹਿ ਰਹੇ ਨੇ, ਜਿਹੜੇ ਉੱਥੇ ਪੱਕੇ ਹੋ ਚੁੱਕੇ ਨੇ, ਉਹਨਾਂ ਤੇ ਕੀ ਕਿਸ ਤਰੀਕੇ ਦੇ ਨਾਲ ਚੀਜ਼ਾਂ ਚੇਂਜ ਹੋਣਗੀਆਂ, ਉਹ ਦੇਖਣ ਆਉਣ ਵਾਲਾ ਸਮਾਂ ਹੋਏਗਾ। ਕਿਉਂਕਿ ਫਿਲਹਾਲ ਜੋ ਟਵੀਟ ਹੋਇਆ ਉਸ ਦੇ ਵਿੱਚ ਸਿਰਫ ਇੰਨਾ ਕਿਹਾ ਗਿਆ ਕਿਉਂਕਿ ਕਿ ਲੋ ਵੇਜ ਲੋ ਵੇਜ ਜਿਹੜੇ ਟੈਂਪਰੇਰੀ ਵਰਕਰਸ ਨੇ ਕੈਨੇਡਾ ਦੇ ਵਿੱਚ, ਉਹਨਾਂ ਦੀ ਗਿਣਤੀ ਦੇ ਵਿੱਚ ਘਾਟਾ ਕੀਤਾ ਜਾਵੇਗਾ, ਉਹਨਾਂ ਦੇ ਘਾਟੇ ਉਹਨਾਂ ਦੇ ਕੰਮ ਦੇ ਵਿੱਚ ਘਾਟਾ ਕੀਤਾ ਜਾਵੇਗਾ, ਉਹਦੇ ਵਿੱਚ ਲਾਸ ਹੋਵੇਗਾ, ਪੰਜਾਬੀਆਂ ਦਾ ਪੂਰਾ ਲਾਸ ਹੋਵੇਗਾ।